ਬਾਬਾ ਇਹਨਾਂ ਦਾ ਹੈੱਡ ਆ, ਬਾਬਾ ਇਹਨਾਂ ਦਾ ਹੈੱਡ ਆ ਸਾਰਿਆਂ ਦਾ ਬਾਈ। ਤੁਹਾਡਾ ਇਹ ਹੈੱਡ ਆ, ਇਹਨੇ ਮੈਨੂੰ ਮਰਵਾਤਾ ਸੀ ਇੱਕ ਦਿਨ, ਤੈਂ ਮੈਨੂੰ ਮਰਵਾਤਾ ਸੀ ਜਮਾ ਕੁੜੀਆਂ ਵਾਲੀ ਬਾਜੀ ਕੱਢ ਕੇ। ਨੂਰਾ ਤੇਰਾ ਨਾਂ। ਇਹਦੇ ਦਰਸ਼ਨ ਕਰਨਾ। ਤੁਹਾਡਾ ਨਾਮ ਕੀ ਹੈ ਜੀ?
ਜੱਸੀ, ਜੱਸੀ ਯੂਪੀ ਵਾਲੀ।
ਕੱਲਾ ਕੱਲਾ ਨਾਮ ਦੱਸ ਦੋਗੇ ਸਾਰੇ? ਹਾਂਜੀ। ਹਨਾ, ਮੈਂ ਇਹੀ ਚਾਹਣਾ ਵੀ ਮੈਂ ਮਤਲਬ ਪ੍ਰੋਡਿਊਸਰ ਦੀ ਟੀਮ 'ਚ ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਦਾ ਨਾਮ ਪੁੱਛਾਂਗੇ ਤੇ ਨਾਮ ਪਿੱਛੇ ਕੋਈ ਆਪਦਾ ਛੋਟਾ ਨਾਂ, ਇੱਕ ਕੱਚਾ ਨਾਂ ਨਹੀਂ ਹੁੰਦਾ ਰੱਖਦੇ ਨੇ।
ਜੱਸੀ।
ਜਸਪ੍ਰੀਤ।
ਹਾਂਜੀ।
ਜੱਸੀ। ਛੋਟਾ ਨਾਮ ਜੀ?
ਅਪਸਰਾ।
ਕੱਚਾ ਨਾਮ?
ਅਪਸਰਾ।
ਤੇ ਪ੍ਰੋਡਿਊਸਰ ਦੀ ਵਾਈਫ ਕਹਿ ਦਿੰਦੇ ਨੇ ਬਾਈ ਛੋਟਾ ਨਾਮ ਬਾਬਾ ਤੇ ਰੂੜੀ।
ਹਾਂਜੀ। ਮੂਰਤੀ।
ਆਪਣਾ ਜੀ?
ਮੇਰਾ ਨਾਮ ਸੋਨੀ ਹੈ ਜੀ, ਗਾਜੇ ਵਾਲੀ।
ਇਹਨੇ ਤਾਂ ਮੈਨੂੰ ਡਰਾਈ ਦਿੱਤਾ ਸੀ। ਕੀ ਨਾਮ ਤੁਹਾਡਾ ਸੀ?
ਰੂਬੀ ਗਿੱਲ ਤਲਵੰਡੀ ਸਾਹਿਬ।
ਇਹ- ਇਹਦੀ ਰਿਕਾਰਡ ਪਈ ਹੈ ਮੇਰੇ ਕੋਲੇ, ਸੱਚੀ ਡਰ ਗਏ।
ਮੈਂ ਕੁੜੀ ਬਣ ਕੇ ਇਹਨਾਂ ਦੀ ਵਾਈਫ ਦੇ ਸਾਹਮਣੇ ਕਾਲ ਕੀਤੀ ਇਹਨਾਂ ਨੂੰ ਹੈ।
ਇਹ ਮੇਕਿੰਗ ਚੱਲੂ ਛੋਟੀ YouTube ਤੇ।
ਜਦੋਂ ਮੈਂ ਇਹਨਾਂ ਨੂੰ ਕਾਲ ਕੀਤੀ, ਇਹ ਵੀ ਸ਼ੌਕਡ ਹੋ ਗਏ। ਇਹਨਾਂ ਦੀ ਵਾਈਫ ਨੇ ਦੁਬਾਰਾ ਕਾਲ ਕਰਾ ਕੇ ਪੁੱਛਿਆ ਵੀ ਕੌਣ ਆਇਆ।
ਓਏ, ਛੋਟਾ ਨਾਮ ਕੀ ਹੈ ਜੀ? ਛੋਟੇ ਖਾਤਰ ਸ਼ੂਟਰੀ ਮੈਂ ਹੀ ਤਿਆਰ ਕਰਾਈ ਆ, ਜੇ ਹੋਰ ਚਾਹੀਦੀ।
ਮੈਂ ਕਨਿਕਾ ਕੰਨੂ।
ਕਨਿਕਾ ਕੰਨੂ।
ਹਾਂਜੀ।
ਆਪਣਾ ਜੀ? ਛੋਟਾ ਤਾਂ ਰੋਲ ਚਾਹੀਦਾ ਇੱਕ ਫਿਲਮ 'ਚ ਆਪਾਂ ਨੂੰ special।
ਸਿਮਰਨ
ਸਿਮਰਨ ਸੁੱਖੀ।
ਹੈਂ, ਐ ਛੋਟਾ ਨਾਂ ਹੋ ਗਿਆ ਜੀ।
ਉਹ ਕੀ ਕਹਿੰਦੀ?
ਅਮਨ ਜੀ।
ਉਹ ਦੇਖੀ
ਅਮਨ ਲੈ ਗੱਗਾ।
ਅਮਨ ਲੈ ਗੱਗਾ। ਨਾ ਪੁੱਛਦਾ ਵੀ ਆਪਣਾ ਨਾਂ ਕੀ ਹੈ ਪੂਰਾ?
ਸਵੀਟੀ ਬਸ।
ਕੱਚਾ ਕੱਚਾ।
ਕੱਚਾ ਖੁਸ਼ੀ ਕਹਿ ਦਿੰਦੇ ਮਾਂ, ਪਰ ਖੁਸ਼ੀ ਕਹਿ ਦਿੰਦੇ।
ਬਈ ਕੱਚਾ ਨਾਂ ਵੀ ਦੱਸਣਾ ਵੀ ਤੁਹਾਡਾ ਪੱਕਾ ਨਾਂ ਕੀ ਆ ਜਿਹੜਾ? ਇਹ ਕੀ ਕਹਿੰਦੇ ਨੇ? ਚਿੰਕੀ। ਚਿੰਕੀ, ਇਹ ਮਾਰਾ ਚਿੰਕੀ ਕਹਿੰਦੇ ਨੇ। ਰਹਿ ਗਏ ਇਧਰ ਦੋ ਨਾਮ, ਤੁਹਾਡਾ ਵੀ ਦੱਸੋ ਜੀ।
ਮੇਰਾ ਨਾਮ ਜੀ ਮਨਰਾਜ, ਕਾਲੇ ਦੀ ਸਾਲੀ।
ਕੱਚਾ ਕਾਲੇ ਦੀ ਸਾਲੀ। ਤੇ ਆ ਵੀ ਬਹੁਤ ਫੇਮਸ ਐਕਟਰ ਨੇ, ਮਸ਼ਹੂਰ ਹੈ। ਆਪਣਾ ਨਾਮ ਵੀ ਦੱਸੋ ਜੀ।
ਮੇਰਾ ਨਾਮ ਖੁਸ਼ੀ ਬਰਨਾਲੇ ਵਾਲੀ।
ਖੁਸ਼ੀ ਬਰਨਾਲੇ ਵਾਲੀ। ਲੈ ਵੀ ਆ ਪੂਰੀ ਫੁੱਲ ਟੀਮ ਆ, ਤੁਹਾਨੂੰ ਨਾਮ ਦੱਸ ਦੇ।
ਹਾਏ ਮਾਰਤੀ ਵੇ ਮੱਕਰਾ।
ਥੰਬਨੇਲ ਬਣਾਦਾ।
ਆਪਦੇ ਲੱਗੇ ਹੋਣਗੇ ਤਾਂ ਚੱਲ ਫਿਰ ਲਵਾ।
ਸਿਰਾ ਹੋ ਗਿਆ, ਸਿਰਾ ਕੰਮ, ਚਲੋ।
ਇਹਦਾ ਕੀ ਮਤਲਬ ਲਵਾ ਕੇ?
ਨਹੀਂ ਹੈਗਾ ਜਨਾਬ। ਸੀ ਭੈਣ ਮੈਂ ਤੈਨੂੰ ਇੱਕ ਬੋਲੀ ਕਹਿ ਜੇ ਦੂਜੀ ਸਭ ਤੋਂ ਵੱਡੀ ਗਲਤੀ ਤੇਰੀ।
ਗਾਣਾ ਮੈਂ ਤਾਂ ਬੰਦ ਕਰ
ਸਭ ਤੋਂ ਵੱਡੀ ਗਲਤੀ।
ਮੈਂ ਤਾਂ ਪਹਿਲਾਂ ਵਾਲੀ ਬੋਲੀ
ਦੁਬਾਰੇ ਕਰ ਸੀਨ ਸਾਰਾ, ਮੈਨੂੰ ਪਤਾ ਸਵਾਲ ਨਹੀਂ। ਡਿਲੀਟ ਕਰ ਇਹਨੂੰ ਪੈਂਟ ਚ, ਦੁਬਾਰੇ ਕਰ ਬਾਈ, ਦੁਬਾਰੇ।
ਮੈਂ ਤਾਂ ਇਹਨੇ ਕਦੇ ਕਿ ਨਹੀਂ ਬੋਲੀ ਪਾ
ਆ ਚੋਰੀ ਕੀਤੀ ਦੋ ਜਣੇ ਵਿੱਚ ਨੇ ਤੀਜੇ।
ਓਏ ਚੋਰੀ ਕਰ ਲਈ ਫਿਰ ਕਿੱਡੀ ਗੱਲ ਹੋ ਗਈ?
ਨਹੀਂ ਯਾਰ, ਉਹਨੇ ਬੋਲੀ ਪਾਉਣੀ ਹੈ ਅਗਲੀ ਇੱਕ ਬੋਲੀ ਤੂੰ ਤੇਰੀ।
ਮੈਂ ਇੱਕੋ ਹੀ ਪਾਈ ਸੀ, ਇਹਨੇ ਮਗਰੋਂ ਚੱਕ ਲਈ।
ਤੂੰ ਕਿਹਾ ਬੋਲੀ ਪਾਉਣ, ਤੂੰ ਉਹਦੀ
ਗਾਣਾ ਚੱਕਿਆ, ਗਾਣਾ ਗਾਣਾ ਗਾਣੇ ਦੀ ਗੱਲ ਕਰ
ਮੈਂ ਹੀ ਗਾਉਣ ਵਾਲੀ ਸੀ
ਜੱਸੀ, ਤੂੰ ਕਿਹਨੇ ਚੋਰੀ ਕਰੀ?
ਦੁਬਾਰੇ ਕਰਾਂਗੇ ਇਹਨੂੰ।
ਮੈਂ ਗਾਉਣ ਵਾਲੀ ਸੀ।
ਹੋਰ ਯਾਰ, ਇੱਧਰ ਹੀ ਲੰਡ ਬੜੀ ਜਾਣੀ ਸਾਰੇ।
ਆਏ ਵੀ ਘੇਰਾ ਪਾਓ, ਇੱਥੇ ਪਿੱਛੇ ਖੜ, ਪਿੱਛੇ ਖੜੇ ਐ ਖੜਾ ਘੇਰਾ ਪਾ ਕੇ ਪਤਾ ਲੱਗੇ ਵੀ ਤੀਆਂ ਨੇ।
ਉਹ ਬਾਈ ਕਾਲੇ ਬਹੁਤ ਅੱਛੇ ਬਾਈ, ਹੁਣ ਗੱਲ ਸੁਣ ਲਓ ਮੇਰੀ ਗੱਲ ਆਖਰੀ ਸੀਨ ਹੈ।
ਸੁਣ ਲਓ।
ਮੈਂ ਆ ਕੇ ਕਹੂੰਗਾ ਭਈ ਅੱਜ ਉਹ ਗਾਵਾਂਗੇ ਆਪਾਂ ਘੋੜੀਆਂ। ਕੀ ਗਾਉਂਦੇ ਨੇ ਘੋੜੀਆਂ? ਅਮ, ਅਹ, ਮੈਂ ਪਹਿਲਾਂ ਤੁਸੀਂ ਕਹੋਗੇ ਭ- ਮੈਂ ਕਿਹਾ ਅੱਜ ਕੀ ਗਾਓਗੇ ਭਾਈ?
ਗਦੀਆਂ।
ਕਾ ਘੋੜੀਆਂ ਗਾਉਂਗਾ। ਮੈਂ ਘੋੜੀਆਂ ਨਹੀਂ ਭਾਈ, ਗਦੀਆਂ ਗਾ ਲਓ। ਐਂ ਕਹੇ ਕੋ ਕੇ ਚਲੋ ਤਾਂ ਮੈਂ ਕੱਚੀ ਬਿੱਲੀ ਮਾਰ ਕੇ ਲੈ ਜੂ। ਇਹ ਤੋਂ ਬਾਅਦ ਆਪਾਂ ਜਾਣਾ ਫਰੇਮ ਤੋਂ ਬਾਹਰ, ਬਸ ਇਹ ਤੋਂ ਬਾਅਦ ਸਿੱਧਾ ਆਪਣਾ ਉੱਥੇ ਸੈਟਅਪ ਟੋਲਾ ਤੁਹਾਡੇ ਨਾਲ ਆ ਜੀ, ਠੀਕ ਹੈ।